ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Vir Singh Ji ਨੇ ਇੱਕ ਥਾਂ ਇਹ ਦਰਸਾਇਆ ਹੈ ਕਿ ਰੱਬ ਵੱਲ ਟੁਰੀ ਚੱਲੋ, ਪਰ ਟੁਰਨਾ ਨਾਮ ਜਪ ਦੇ ਆਸਰੇ ਹੁੰਦਾ ਹੈ ਤੇ ਨਾਮ ਜਪ ਉਹ ਕਰਦਾ ਹੈ ਜਿਸ ਦੇ ਅੰਦਰ ਦਰਸ਼ਨਾਂ ਦੀ ਸਿੱਕ ਹੁੰਦੀ ਹੈ, ਤੇ ਸਿੱਕ ਨੂੰ ਪ੍ਰਾਪਤ ਕਰਨ ਦਾ ਤਰੀਕਾ ਵੀ ਆਪ ਜੀ ਨੇ ਦਰਸਾਇਆ ਹੈ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਅਗਸਤ ਉੱਨੀ ਸੌ ਬਾਰਾਂ। ਪਵਿੱਤਰ ਆਤਮਾ ਜੀਓ, ਬਸ ਟੁਰੀ ਚਲੋ, ਵਾਹਿਗੁਰੂ ਦਾ ਸਿਮਰਨ ਕਰੋ, ਬਾਣੀ ਪੜੋ, ਗੁਰੂ ਨਾਨਕ ਦੇ ਚਰਨਾਂ ਨੂੰ ਅੰਦਰ ਵਸਾਓ। ਦਰਸ਼ਨਾਂ ਦੀ ਸਿੱਕ ਹੀ ਬੜੀ ਦਾਤ ਹੈ। ਇਸ ਛਿੱਕ ਤੇ ਸਿੱਕ ਦੇ ਆਸਰੇ ਨਾਮ ਜਪ ਹੁੰਦਾ ਹੈ। ਜਿਸ ਨੂੰ ਛਿੱਕ ਨਹੀਂ ਪੈਂਦੀ, ਉਹ ਕਦੇ ਨਾਮ ਨਹੀਂ ਜਪ ਸਕਦਾ। ਹਾਂਜੀ, ਛਿੱਕ ਤੋਂ ਭਾਵ ਹੈ ਖਿੱਚ। ਅਸਲ ਵਿੱਚ ਇੱਕ ਛਿੱਕ ਗੁਰੂ ਨਾਨਕ ਦੇਵ ਜੀ ਆਪ ਪਾਉਂਦੇ ਹਨ ਤੇ ਲੜ ਲਾਉਂਦੇ ਹਨ, ਉਹਨਾਂ ਦੀ ਮਿਹਰ ਹੈ। ਹਾਂਜੀ, ਫਿਰ ਦੁਹਰਾ ਦਈਏ, ਜਿਸ ਨੂੰ ਛਿੱਕ ਨਹੀਂ ਪੈਂਦੀ ਉਹ ਕਦੇ ਨਾਮ ਨਹੀਂ ਜਪ ਸਕਦਾ। ਅਸਲ ਵਿੱਚ ਇਹ ਛਿੱਕ ਗੁਰੂ ਨਾਨਕ ਦੇਵ ਜੀ ਆਪ ਪਾਉਂਦੇ ਹਨ ਤੇ ਲੜ ਲਾਉਂਦੇ ਹਨ, ਉਹਨਾਂ ਦੀ ਮਿਹਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਾ ਦਰਸ਼ਨ ਪਿਆਰ ਨਾਲ ਕਰਿਆ ਕਰੋ ਔਰ ਧਿਆਨ ਨਾਲ ਮੱਥੇ ਟੇਕਿਆ ਕਰੋ। ਹਾਂਜੀ, ਮਿਹਰ ਦੀ ਪ੍ਰਾਪਤੀ ਦਾ ਸਾਧਨ ਬੜੇ ਗੁੱਝੇ ਰੂਪ ਵਿੱਚ ਦਰਸਾਇਆ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਾ ਦਰਸ਼ਨ ਪਿਆਰ ਨਾਲ ਕਰਿਆ ਕਰੋ ਔਰ ਧਿਆਨ ਨਾਲ ਮੱਥੇ ਟੇਕਿਆ ਕਰੋ। ਧੰਨ ਗੁਰੂ ਨਾਨਕ ਦੇਵ ਹਿਤਕਾਰੀ ਵੀਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।